ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਲੇਡੀਜ਼ ਸੂਟ ਦੇ ਡਿਜ਼ਾਈਨ ਲੈ ਕੇ ਆਏ ਹਾਂ। ਇਹ ਮੈਚਿੰਗ ਸੂਟ ਨੇ, ਪਿਓਰ ਸੂਤੀ ਕਾਟਨ 'ਚ ਸੂਟ ਨੇ ਸਾਰੇ ਇਹ। ਇਹ ਇਹਦੀ ਸ਼ਰਟ ਦਾ ਕੱਪੜਾ ਰਹਿ ਗਿਆ ਜੀ, ਇਹਦੀ ਵਾਈਟ ਬਾਟਮ ਹੈ, ਇਹਦਾ ਸਕਾਈ ਬਲੂ ਕਲਰ ਹੈਗਾ, ਨਿੱਕ ਵਿੱਚ ਨਿੱਕੀ ਨਿੱਕੀ ਬੂਟੀ ਬਣੀ ਹੋਈ ਆ। ਇਹਦਾ ਪ੍ਰਾਈਸ ਰਹੂਗਾ ਜੀ 450 ਰੁਪਈਆ। ਇਸ ਤਰ੍ਹਾਂ ਦੇ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ। ਇੱਕ ਇਹ ਆਪਣਾ ਆ ਗਿਆ ਜੀ, ਇਹ ਇਹਦੀ ਸ਼ਰਟ ਦਾ ਕੱਪੜਾ ਜੀ, ਇਹਦੀ ਬਾਟਮ ਹੈ। ਇਹਦਾ ਪ੍ਰਾਈਸ ਵੀ ਰਹੂਗਾ 450। ਤੇ ਇਹ ਮਸਲੀਨ ਦੇ ਤੌਰ ਤੇ ਕੱਪੜਾ ਹੈਗਾ, ਇਹ ਪਿਓਰ ਸੂਤੀ ਕਾਟਨ ਨਹੀਂ ਹੈਗਾ, ਮਸਲੀਨ 'ਚ ਹੈ ਤੇ ਬਹੁਤ ਹੀ ਸੌਫਟ ਕੱਪੜਾ ਹੈਗਾ, ਚਮਕਦਾਰ ਕੱਪੜਾ ਹੈਗਾ। ਇਹਦਾ ਪ੍ਰਾਈਸ ਵੀ ਹੈ ਜੀ 450। ਇਹ 'ਚ ਤੁਹਾਨੂੰ ਕਲਰ ਹੋਰ ਵੀ ਮਿਲ ਸਕਣਗੇ। ਇੱਕ ਆਪਣੇ ਕੋਲੇ ਇਹ ਆ ਗਿਆ ਜੀ, ਇਹ ਪਿਓਰ ਸੂਤੀ ਕਾਟਨ 'ਚ ਹੈ। ਇਹ ਇਹਦੀ ਸ਼ਰਟ ਦਾ ਕੱਪੜਾ ਆ ਗਿਆ, ਇਹਦੀ ਬਾਟਮ ਦਾ ਮੈਚਿੰਗ ਪ੍ਰਿੰਟ ਹੈ ਤੇ ਬਹੁਤ ਹੀ ਪਿਆਰਾ ਤੇ ਸੌਫਟ ਕੱਪੜਾ ਹੈਗਾ। ਇਹ 'ਚ ਵੀ ਤੁਹਾਨੂੰ ਕਲਰ ਤੁਸੀਂ ਆਪਣੀ ਹੋਰ ਵੀ ਲੈ ਸਕਦੇ ਹੋ। ਜਿਵੇਂ ਇਹ 'ਚ ਇੱਕ ਇਹ ਕਲਰ ਆ ਗਿਆ, ਇਹਦੀ ਸ਼ਰਟ ਦਾ ਕੱਪੜਾ ਜੀ, ਇਹਦੇ ਨਾਲ ਬਾਟਮ ਹੋ ਗਈ। ਇਸ ਤਰ੍ਹਾਂ 'ਚ ਹੋਰ ਵੀ ਕਲਰ ਮਿਲ ਸਕਦੇ ਨੇ। ਇੱਕ ਆਪਣੇ ਕੋਲੇ ਇਹ ਆ ਗਿਆ, ਇਹਦੀ ਸ਼ਰਟ ਦਾ ਕੱਪੜਾ ਜੀ, ਇਹਦੀ ਰੈੱਡ ਬਾਟਮ ਆ ਗਈ। ਇਹ 'ਚ ਰੈੱਡ ਬੂਟੀ ਬਣੀ ਹੋਈ ਨਿੱਕੀ ਨਿੱਕੀ, ਬਹੁਤ ਹੀ ਪਿਆਰਾ ਸਟੱਫ ਹੈ ਤੇ ਬਹੁਤ ਹੀ ਕੱਪੜਾ ਸੌਫਟ ਹੈਗਾ। ਇਹਦੇ ਵੀ ਕਲਰ ਹੋਰ ਮਿਲ ਜਾਣਗੇ ਤੁਹਾਨੂੰ। ਇਹਦਾ ਪ੍ਰਾਈਸ ਹੈ ਜੀ 450 ਰੁਪਈਆ। ਇੱਕ ਆਪਣੇ ਕੋਲੇ ਇਹ ਆ ਗਿਆ ਜੀ, ਇਹ ਆਪਣੀ ਸ਼ਰਟ ਦਾ ਕੱਪੜਾ ਹੈ, ਇਹਦੀ ਮਹਿੰਦੀ ਰੰਗੀ ਸਲਵਾਰ ਹੈ, ਇਹ ਆਪਣੀ ਬਾਟਮ ਆ ਗਈ। ਇਹਦਾ ਵੀ ਬਹੁਤ ਹੀ ਪਿਆਰਾ ਸਟੱਫ ਹੈ, ਪਿਓਰ ਸੂਤੀ ਕਾਟਨ ਚ ਹੈਗਾ। ਇਹਦਾ ਪ੍ਰਾਈਸ ਵੀ ਰਹੂਗਾ 450 ਰੁਪਈਆ। ਇਹ ਆਪਾਂ ਜਿਹੜਾ ਤੁਹਾਨੂੰ ਪਹਿਲਾਂ ਵੀ ਦਿਖਾਇਆ ਗਾ ਸਕਾਈ ਬਲੂ ਤੇ ਇਹਦੀ ਬਾਟਮ ਆ ਗਈ, ਇਹ 'ਚ ਇਹ ਇਹਦੇ ਕਲਰ ਆ ਗਏ। ਇਸ ਤਰ੍ਹਾਂ ਇਹ ਆਪਣੇ ਸਾਰੇ ਮੈਚਿੰਗ ਸੂਟ ਨੇ। ਇਹਨਾਂ ਸਾਰਿਆਂ ਦਾ ਪ੍ਰਾਈਜ਼ ਰਿਹਾ ਜੀ 450 ਰੁਪਈਆ। ਜੇ ਤੁਹਾਨੂੰ ਕੋਈ ਵੀ ਇਹਨਾਂ 'ਚੋਂ ਪਸੰਦ ਆਉਂਦਾ ਤਾਂ ਤੁਸੀਂ ਆਪਣਾ ਉੱਪਰ WhatsApp 'ਤੇ ਨੰਬਰ ਚੱਲ ਰਿਹਾ ਜੀ, ਤੇ ਤੁਸੀਂ ਉੱਤੇ ਕਾਲ ਵੀ ਕਰ ਸਕਦੇ ਹੋ, WhatsApp message ਵੀ ਕਰ ਸਕਦੇ ਹੋ। ਉਹਦਾ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਉੱਤੇ ਭੇਜ ਦਿਓ ਤੇ ਇਹ ਸੂਟ ਆਪਾਂ ਤੁਹਾਡੇ ਤੱਕ ਪਹੁੰਚਦਾ ਕਰ ਦਿਆਂਗੇ।